ਮੈਂ ਦਿਖਾਉਣਾ ਇੱਕ ਮਿੰਟ, ਲਓ।
ਲਓ ਜੀ, ਆਹ ਦੇਖੋ, ਇਹ ਵੀ ਸੂਟ ਜਿਹੜਾ ਤੁਹਾਨੂੰ 1500 1600 ਦੀ ਰੇਂਜ 'ਚ ਮਿਲ ਜੂ।
ਤੇ ਬਹੁਤ ਆਪਸ਼ਨ ਪਈ ਆ। ਹਾਂ, ਬਹੁਤ ਆਪਸ਼ਨ ਪਈ ਆ, ਜਿਵੇਂ ਆਹ ਪਿਆ, ਠੀਕ ਆ, ਬਹੁਤ ਆਪਸ਼ਨ। ਕੋਈ ਨਾ, ਬੋਲ ਪੋ ਬੋਲ ਕੋਈ ਜਾਵੇ ਆਪਾਂ ਸਟਾਕ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਤੁਹਾਡੇ ਵਾਸਤੇ ਬਹੁਤ ਘੈਂਟ ਵੀਡੀਓ ਲੈ ਕੇ ਆਇਆ, ਬਹੁਤ ਹੀ ਸਸਤੇ ਸੂਟ, ਕਿਉਂਕਿ 15 ਸਤੰਬਰ ਤੱਕ ਇਹ ਸਟਾਕ ਜਿਹੜਾ ਸਾਰਾ ਕਲੀਅਰ ਕਰਨਾ ਤੇ ਕੱਪੜਿਆਂ ਦੇ ਆਪਾਂ ਵੱਡੀ ਸੇਲ ਲਾਤੀ ਆ ਤੇ ਤੁਹਾਨੂੰ ਸਾਰੇ ਆਪਾਂ ਰੇਟ ਦੱਸਾਂਗੇ, ਸਾਰਾ ਤੁਹਾਨੂੰ ਕੱਪੜਾ ਦਿਖਾਵਾਂਗੇ। ਤੇ ਤੁਸੀਂ ਕੱਪੜਾ ਮਗਰ ਦੇਖੋ ਕਿੰਨਾ ਪਿਆ ਤੇ ਤੁਹਾਨੂੰ ਸਾਰਾ ਅੱਜ ਆਪਾਂ ਸਟਾਕ ਦਿਖਾਉਣੇ ਆ। ਵਧੀਆ ਸੂਟ ਨੇ, ਲਓ ਵੀ ਖੋਲੀ ਜਾਓ ਨਾਲ ਦੀ ਨਾਲ। ਤੇ ਜਿਵੇਂ ਆਹ ਦੇਖੋ,
ਇਹ ਮਾਰਕੀਟ 'ਚ ਜਿਹੜਾ ਕੱਪੜਾ ਇਹ 1200 1300 ਤੋਂ ਘੱਟ ਨਹੀਂ ਮਿਲਦਾ, ਜਿਹੜਾ ਕਿ ਆਪਾਂ ਇੱਥੇ 700 800 ਦੀ ਰੇਂਜ ਤੱਕ ਤੁਹਾਨੂੰ ਦਵਾ ਦਾਂਗੇ।
ਹਾਂ, ਤੁਹਾਨੂੰ 12 1300 700-800 ਤੁਹਾਨੂੰ ਮਿਲ ਜਾਣਾ ਇਹ। ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਸਕਰੀਨ ਫੋਟੋ ਖਿੱਚ ਕੇ ਭੇਜ ਸਕਦੇ ਹੋ। ਤੇ ਬਾਕੀ 15 ਸਤੰਬਰ ਤੱਕ ਇਹ ਇੱਕ ਸਟਾਕ ਕਲੀਅਰ ਹੋ ਜਾਣਾ। 15 ਸਤੰਬਰ ਤੋਂ ਪਹਿਲਾਂ ਪਹਿਲਾਂ ਲੈ ਲਓ, ਮੇਲਾ ਲੁੱਟ ਲਓ। ਲਓ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਨੇ ਤੇ ਬਾਕੀ ਡਿਜ਼ਾਈਨ ਵਗੈਰਾ ਦੇਖੋ ਕਿੰਨਾ ਸੋਹਣਾ। ਲਓ ਜੀ, ਨਾਲ ਦੁਪੱਟੇ ਤੇ ਪੂਰੇ।
ਤੇ ਨਾਲ ਦੁਪੱਟੇ ਵੀ ਨੇ।
ਲਓ ਵੀ ਆਹ ਦੇਖੋ, ਦੁਪੱਟਾ ਪੂਰਾ 2.5 ਮੀਟਰ ਹੋਊਗਾ। ਲਓ ਜੀ, ਦੁਪੱਟਾ ਦੇਖੋ ਫੁੱਲ ਤੇ ਨਾਲ ਇੱਧਰ ਸੂਟ ਦਾ ਰੰਗ ਦੇਖੋ ਕਿੰਨਾ ਪਿਆਰਾ ਤੇ ਕਿੰਨਾ ਸੋਹਣਾ ਸੂਟ ਆ। ਲਓ ਵੀ ਦੇਖੋ, ਆਹ ਦੇਖ ਸਕਦੇ ਹੋ ਤੁਸੀਂ। ਤੇ 15 ਸਤੰਬਰ ਤੱਕ ਸੇਲ ਲੱਗ ਗਈ, ਕੱਪੜਿਆਂ ਦੀ ਵੱਡੀ ਸੇਲ ਲੱਗ ਗਈ ਆ।
ਲਓ ਜੀ ਦੇਖੋ,
ਤੁਹਾਨੂੰ ਆਪਾਂ ਸਾਰਾ ਕੱਪੜਾ ਦਿਖਾਵਾਂਗੇ। ਲਓ ਵੀ ਦੇਖੋ, ਬਣਦੀ ਆ ਗੱਲ ਮੈਚਿੰਗ ਦੀ। ਦੇਖੋ ਕਿੰਨਾ ਪਿਆਰਾ ਕਲਰ ਆ ਤੇ ਸਿਰਫ ਤੁਹਾਨੂੰ 700-800 ਦੇ ਵਿੱਚ ਇਹ ਮਿਲ ਜਾਣਾ ਸਾਰਾ। ਬਾਕੀ ਤੁਹਾਨੂੰ ਸਟਾਕ ਆਪਣੇ ਕੋਲ ਵਾਧੂ ਪਿਆ, ਜਿਵੇਂ ਆਹ ਦੇਖੋ, ਆਹ ਖੋਲੋ ਜੀ, ਆਹ ਵੀ ਪਏ ਨੇ ਇੱਧਰ।
ਉਧਰੋਂ ਚੱਕ ਲਓ। ਹਾਂ, ਆ ਭਰੇ ਆ ਥੱਲੇ ਵਾਲੇ ਚੱਕਾ ਕਾਟਨ ਵਾਲੇ।
ਲਓ ਆਹ ਕਾਟਨ ਵਾਲੇ ਆ ਗਏ, ਕਾਟਨ ਵਾਲੇ ਚੱਕੋ। ਆਹ ਆ ਗਏ ਜਿਵੇਂ ਨਾਲ ਆ ਦੇਖੋ,
ਆ ਓਵਰਆਲ ਆ ਸਾਰੇ ਦੇਖੋ ਜੀ,
ਆਹ ਸਾਰੀ ਓਵਰਆਲ ਆ ਗਈ। ਲਓ ਵੀ ਪੂਰਾ 5 ਮੀਟਰ ਕੱਪੜਾ ਹੋਊਗਾ, ਠੀਕ ਆ, ਫੁੱਲ ਗਾਰੰਟੀ ਹੋਊਗੀ।
ਪੂਰਾ 5 ਮੀਟਰ ਕੱਪੜਾ।
ਤੇ ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਕਾਲ ਕਰ ਸਕਦੇ ਹੋ।
ਆ ਮਿਰਰ ਵਰਕ ਚ ਆ ਗਿਆ, ਦੇਖੋ ਜੀ।
ਆ ਤੇ ਡਿਜ਼ਾਈਨ ਵਗੈਰਾ, ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਨਾਲ ਦੁਪੱਟਾ। ਲਓ ਵੀ ਦੇਖੋ,
ਆ ਦੇਖੋ ਜੀ, ਮਿਰਰ ਵਰਕ ਆਹ,
ਪੂਰਾ ਵਧੀਆ ਸੂਟ ਆ।
ਜਿਹੜੇ ਕਿ ਪਹਿਲਾਂ ਘੱਟੋ ਘੱਟ ਨਹੀਂ ਵੀ 1500-1500 ਦੇ ਵੇਚੇ ਨੇ, ਤੇ ਹੁਣ ਜਿਹੜੀ ਸੇਲ ਲਾਈ ਆ 800-800 ਨੂੰ, 700-700 ਨੂੰ ਲੈ ਜਾਓ।
ਲੈ ਜਾਓ ਬਈ। ਆਹ ਖੋਲੋ ਜੀ, ਆਹ ਖੋਲੋ। ਜਿਵੇਂ ਆਹ ਦੇਖੋ, ਆਹ ਦੇਖੋ ਕਿੰਨਾ ਪਿਆਰਾ ਕਲਰ ਆ, ਨਾਲ ਚੁੰਨੀ, ਠੀਕ ਆ। ਆਹ ਨਾਲ ਦੁਪੱਟਾ, ਨਾਲ ਦੁਪੱਟਾ ਤੇ ਆਹ ਸੂਟ ਐਵੇਂ ਦਾ ਸਾਰਾ ਡਿਜ਼ਾਈਨ ਰਹੂਗਾ। ਸਿਰਫ 700-800 ਦੇ ਵਿੱਚ ਤੁਹਾਨੂੰ ਮਿਲ ਜਾਣਾ। ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਵੀ ਘਰ ਬੈਠੇ ਮੰਗਾ ਸਕਦੇ ਆ ਆਨਲਾਈਨ। ਬਾਕੀ ਸ਼ਾਪ ਦਾ ਫੁੱਲ ਐਡਰੈਸ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸਾਂਗੇ। ਵਰਲਡ ਆਫ ਫੈਸ਼ਨ ਬੁਟੀਕ ਵਾਲਿਆਂ ਨੇ ਸੇਲ ਲਾਈ ਆ। ਲਓ ਜੀ, ਆਹ ਖੋਲੋ, ਆਹ ਖੋਲੋ ਜੀ।
ਤੇ ਸਟਾਕ ਬਹੁਤ ਆ, ਹੁਣ ਤੁਹਾਨੂੰ ਆਪਾਂ ਸਾਰਾ ਖੋਲ ਕੇ ਦਿਖਾ ਦੇ ਤੁਸੀਂ ਸ਼ੌਪ ਤੇ ਵੀ।
ਕਲਰ ਵਗੈਰਾ ਜਾਣੀ ਸੀ ਹਰੇਕ ਸੂਟ 'ਚ ਤਿੰਨ ਚਾਰ ਕਲਰ ਤੁਹਾਨੂੰ ਮਿਲ ਜਾਣਗੇ। ਆਹ ਦੇਖੋ ਜੀ,
ਲਓ ਵੀ, ਨਾਲ ਦੁਪੱਟਾ, ਆਹ ਦੇਖੋ ਕਢਾਈ ਵਗੈਰਾ ਦੇਖੋ, ਨਾਲ ਦੁਪੱਟਾ, ਫੁੱਲ ਘੈਂਟ ਸੂਟ ਨੇ।
ਕਢਾਈ ਵਗੈਰਾ ਦੇਖੋ। ਇੱਧਰੋਂ ਦਿਖਾਉਂਦੇ ਆ ਆਪਾਂ ਹੋਰ।
ਦਿਖਾਓ ਦਿਖਾਓ ਜੀ। ਤੇ ਦੇਖੋ ਕੱਪੜਾ ਵਾਧੂ ਆ, ਲਓ ਵੀ ਕੱਪੜਾ ਜਿੰਨਾ ਤੁਸੀਂ ਮਰਜ਼ੀ ਦੇਖ ਸਕਦੇ ਹੋ। ਤੇ ਆਹ ਜਿਵੇਂ ਰੈੱਡ ਆ ਗਿਆ, ਬਾਕੀ ਇਧਰੋਂ ਆ ਯੈਲੋ ਦਿਖਾ ਦਿੰਨੇ ਆਪਾਂ ਨਾਲ।
ਦੇਖੋ ਜੀ,
ਲਓ ਵੀ, ਆਹ ਦੇਖੋ ਕਿੰਨਾ ਪਿਆਰਾ ਸੂਟ ਆ।
ਇਹ ਸਾਰੇ ਬਨਾਰਸੀ ਸੂਟ ਵੀ ਹੈਗੇ ਨੇ। ਆਹ ਦੇਖੋ ਬਨਾਰਸੀ ਦਿਖਾਉਂਦੇ ਆ।
ਲਓ ਵੀ, ਆਹ ਦੇਖੋ ਕਿੰਨਾ ਪਿਆਰਾ ਸੂਟ ਆ, ਨਾਲ ਦੁਪੱਟਾ। ਤੇ ਬਨਾਰਸੀ ਸੂਟ ਵੀ ਤੁਹਾਨੂੰ ਮਿਲ ਜਾਣਗੇ।
ਲਓ ਜੀ, ਆਹ ਬਨਾਰਸੀ ਸੂਟ ਨੇ।
ਦੇਖੋ ਕਿੰਨਾ ਪਿਆਰਾ ਰੰਗ, ਦੇਖੋ ਕਿੰਨਾ ਸੋਹਣਾ ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ।
ਇਹ ਕੁੜਤੀ ਆ ਗਈ ਤੇ ਨਾਲ ਆਪਣੇ ਚੁੰਨੀ ਪੂਰੀ ਹੈਗੀ ਆ 2.5 ਮੀਟਰ, ਹਾਂ 2.25 ਮੀਟਰ ਦੀ ਹੈਗੀ ਆ ਜਾਣੀ ਸੀ ਤਕਰੀਬਨ।
ਹੂੰ ਹੂੰ
ਤੇ ਪਲੇਨ ਸਲਵਾਰ ਆ, ਬਨਾਰਸੀ ਰੰਗ ਹੈਗੇ ਨੇ ਜਾਣੀ ਸੀ।
ਬਨਾਰਸੀ ਇੱਕ ਰੰਗ ਹੋਰ ਪਿਆ, ਬਨਾਰਸੀ ਰੈੱਡ ਰੰਗ ਪਿਆ ਜੀ। ਬਨਾਰਸੀ ਰੰਗ ਵੀ ਤੁਹਾਨੂੰ ਬਹੁਤ ਆਪਸ਼ਨ ਬਹੁਤ ਮਿਲ ਜੂਗੀ। ਬਾਕੀ ਤੁਸੀਂ ਕੋਈ ਵੀ ਲੈਣਾ ਸਕਰੀਨਸ਼ਾਟ ਭੇਜ ਦਿਓ WhatsApp ਤੇ, ਆਪਣਾ ਵਰਲਡ ਆਫ ਫੈਸ਼ਨ ਬੁਟੀਕ ਦੇ ਨਾਂ ਤੇ ਗਰੁੱਪ ਬਣਿਆ ਹੋਇਆ ਨੰਬਰ ਦੇ ਉੱਤੇ, ਉਹ 'ਚ ਵੀ ਐਡ ਹੋ ਸਕਦੇ ਹੋ, ਜਿੱਥੇ ਆਪਾਂ ਡੇਲੀ ਕਲੈਕਸ਼ਨ ਅਪਲੋਡ ਕਰਦੇ ਰਹਿੰਦੇ ਹਾਂ।
ਲਓ ਜੀ ਦੇਖੋ, ਇਹ ਪਹਿਲਾਂ ਜਾਣੀ ਸੀ ਉਹ ਪਰਚੀਆਂ ਲੱਗੀਆਂ ਹੋਈਆਂ ਨੇ 1200 1300 ਤੋਂ ਜਾਣੀ ਸੀ ਉੱਪਰ।
ਤੇ ਇਹ 'ਚ ਤੁਹਾਨੂੰ ਰੈੱਡ ਰੰਗ ਵੀ ਮਿਲ ਜੂਗਾ। ਹਾਂ, ਇਹ ਸਿਰਫ 15 ਸਤੰਬਰ ਤੱਕ ਸੇਲ ਆ, 15 ਸਤੰਬਰ ਤੱਕ, ਠੀਕ ਹੈ ਜੀ। 15 ਸਤੰਬਰ ਤੱਕ ਇਹ ਸਾਰਾ ਜਿਹੜਾ ਸਟਾਕ ਆ ਕਲੀਅਰ ਕਰਨਾ, ਤਾਂ ਤੁਸੀਂ ਆ ਕੇ ਇਹ ਸੂਟ ਲੈ ਸਕਦੇ ਹੋ। ਗਰਮੀਆਂ ਦੇ ਤੋਹਫੇ ਨੇ ਤੋਹਫੇ, ਸੋਹਣੇ ਸੋਹਣੇ ਸੂਟ, ਨਾਲ ਦੁਪੱਟਾ। ਦੇਖੋ ਵੀ ਕਿੰਨਾ ਪੈਰਟ ਕਲਰ ਆ ਗਿਆ ਇਹ, ਕਿੰਨਾ ਪਿਆਰਾ ਕਲਰ ਆ। ਤੇ ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਣਾ ਇਹਦਾ।
ਲਓ ਜੀ ਦੇਖੋ ਕਢਾਈ ਇਹਦੀ, ਨਾਲੇ ਇਹਨਾਂ ਨਾਲ ਕਢਾਈ ਦੇਖੋ, ਦੁਪੱਟਾ ਦੇਖੋ
ਤੇ ਆਹ ਦੇਖੋ ਦੁਪੱਟਾ, ਹਾਂ ਦੁਪੱਟਾ ਦੇਖੋ ਨਾਲੇ। ਲਓ ਵੀ
ਪੂਰਾ 2.5 ਮੀਟਰ।
ਫੁੱਲ ਪਾਇਆ ਦੁਪੱਟਾ ਪੂਰਾ ਵਧੀਆ। ਲਓ ਵੀ ਸੂਟਾਂ ਦਾ ਕਹਿੰਦੇ ਢੇਰ ਲੱਗ ਗਿਆ, ਢੇਰਾਂ ਦੇ ਢੇਰ ਲੱਗ ਗਏ। ਚੱਕੋ ਚੱਕੋ ਬਈ ਚੱਕੋ।
ਚੱਕੋ ਵੀ ਚੱਕੋ, ਜਿਹੇ ਜੇ ਮਰਜ਼ੀ ਲੈ ਜਾਓ।
ਲਓ ਵੀ ਜਿਹੇ ਜਿਹੇ ਮਰਜ਼ੀ ਲੈ ਜਾਓ ਮਨਪਸੰਦ।
800 800 800।
800 800 800। ਜਿਵੇਂ ਆ ਬਲੈਕ ਦੇਖੋ ਕਿੰਨਾ ਸੋਹਣਾ। ਆਹ ਦੇਖੋ ਇੱਧਰ ਬਨਾਰਸੀ।
ਆਹ ਦੇਖੋ ਬਨਾਰਸੀ, ਚੱਕੋ ਜੀ।
ਤੇ 15 ਸਤੰਬਰ ਤੱਕ ਹੀ ਇਹ ਸਟਾਕ ਰਹੂਗਾ। 15 ਸਤੰਬਰ ਤੋਂ ਤੱਕ ਤੁਸੀਂ ਆ ਕੇ ਇਹ ਕੱਪੜਾ ਲੈ ਸਕਦੇ ਹੋ। ਆਓ ਵੀ ਹੁਣ ਵਿਆਹ ਸ਼ਾਦੀ ਵਾਲੇ ਆ ਗਏ, ਜਿਹੜੇ ਸਿਰਫ 2200 ਦੇ ਤੁਹਾਨੂੰ ਮਿਲਣਗੇ 1500 ਦੇ। ਤੇ ਗਰਮੀਆਂ ਦੇ ਤੋਹਫੇ ਨੇ, ਤੋਹਫੇ ਨੇ, ਤੋਹਫੇ ਹੈਂਡ ਵਰਕ 'ਚ।
ਦੇਖੋ ਜੀ, ਹੈਂਡ ਵਰਕ ਚ ਨੇ, ਫੁੱਲ ਆਲ ਓਵਰ ਸੂਟ ਆ।
ਲਓ ਚੱਕੋ।
ਚੱਕੋ, ਲਾਤੀ ਸੇਲ।
ਤੇ ਤੁਹਾਨੂੰ ਕਲਰ ਆਪਸ਼ਨ ਵੀ ਬਹੁਤ ਮਿਲ ਜੂ ਇਹ 'ਚ।
ਲੈ ਆਹ ਦੇਖੋ
ਹਾਂ, ਆਹ ਕਿੰਨਾ ਸੋਹਣਾ ਹਨਾ,
ਕਿੱਧਰੋਂ ਇਹਦਾ ਪੱਲਾ, ਇੱਧਰੋਂ ਆ ਸਾਡਾ।
ਇੱਧਰ ਨੂੰ। ਹਾਂ ਆਏ ਲਓ ਵੀ, ਤੇ ਹੈਂਡ ਵਰਕ ਸਾਰਾ।
ਆਹ ਦੇਖ, ਦੇਖੋ ਕਢਾਈ, ਇਹ ਵੀ ਹੈਂਡ ਵਰਕ ਕਢਾਈ ਆ ਸਾਰੀ।
ਤੇ ਸਿਰਫ ਤੁਹਾਨੂੰ 1500 1600 ਇਹ ਰੇਂਜ ਦੇ ਵਿੱਚ ਇਹ ਸੂਟ ਮਿਲ ਜਾਣਗੇ। ਵਿਆਹਾਂ ਸ਼ਾਦੀਆਂ ਵਾਲੇ ਸੂਟ ਨੇ, ਵਿਆਹਾਂ ਸ਼ਾਦੀ ਵਾਲੇ ਦੇਖ ਲਓ, ਧਿਆਨ ਨਾਲ ਦੇਖ ਲਓ। ਵਿਆਹਾਂ ਰੈੱਡ ਦਾ ਦੁਪੱਟਾ ਪਿਆ, ਰੈੱਡ ਦਾ ਦੁਪੱਟਾ ਪਿਆ।
ਆ ਗਿਆ ਇੱਕ ਦੇਖੋ,
ਆਹ ਦੁਪੱਟਾ ਰੈੱਡ ਦਾ ਜਿਹੜਾ ਤੁਹਾਨੂੰ ਆਪਾਂ ਸੂਟ ਆਹ ਦਿਖਾਇਆ ਸੀ, ਆਹ ਇਹਦਾ ਦੁਪੱਟਾ ਜੀ, ਆਹ ਇਹਦਾ। ਲਓ ਫੁੱਲ ਚਨੌਨ ਦਾ।
ਲਓ, ਦੁਪੱਟੇ ਪੂਰੇ ਹੈਵੀ ਨੇ, ਪੂਰੇ ਹੈਵੀ, ਬੈੱਡ ਦੀ ਚਾਦਰ ਜਿੱਡੇ ਦੁਪੱਟੇ ਨੇ, ਬੈੱਡ ਦੀ ਚਾਦਰ ਜਿੱਡੇ।
ਤੇ ਬਾਕੀ ਆ ਹੋਰ ਵੀ ਪਏ ਨੇ,
ਲਓ ਦੇਖੋ, ਸਿਰਫ 1500 1600 ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣੇ ਆ। ਗਰਮੀਆਂ ਕਰਕੇ ਸੇਲ ਲੱਗ ਗਈ ਆ।
ਇਹ ਸਟਾਕ ਕਲੀਅਰ ਕਰਨਾ ਭੈਣ ਨੇ।
ਆਹ ਦੁਪੱਟਾ ਇਹਦਾ ਹੀ ਆ, ਹਾਂ ਦੁਪੱਟਾ ਇਹਦਾ ਹੀ ਆ। ਲਓ ਆਹ ਦੇਖੋ ਦੁਪੱਟਾ,
ਆਹ ਦੇਖੋ ਜੀ ਸੂਟ, ਦੁਪੱਟਾ ਵੀ ਹੈਵੀ ਆ ਨਾਲ,
ਦੁਪੱਟਾ ਵੀ ਪੂਰਾ ਹੈਵੀ ਆ। ਲਓ ਵੀ ਦੇਖੋ, ਪੂਰਾ 2.5 ਮੀਟਰ।
ਪੂਰਾ 2.5 ਮੀਟਰ ਦੁਪੱਟਾ। ਤੇ ਭਾਈ ਆ ਗਏ, ਇਹ ਚ ਕਲਰ ਦੇਖੋ, ਹੋਰ ਬਹੁਤ ਕਲਰ ਨੇ।
ਇੱਕ ਇੱਧਰ ਪਿਆ ਦੀ, ਆਹ ਦਿਖਾਉਣਾ, ਆਹ ਰੰਗ ਦਿਖਾਉਣਾ, ਆਹ ਰੰਗ। ਤੇ ਆਹ ਦੇ ਆਹ ਕਲਰ ਮਿਲ ਜੂ ਤੁਹਾਨੂੰ, ਇੱਦਾਂ ਡਿਜ਼ਾਈਨ ਮਿਲ ਜੂਗਾ। ਕਲਰ ਆਪਾਂ ਪਹਿਲਾਂ ਦਿਖਾਇਆ ਤੇ ਉਹ ਤੁਹਾਨੂੰ ਐਵੇਂ ਦੇ ਡਿਜ਼ਾਈਨ ਮਿਲ ਜਾਣਗੇ ਸਾਰੇ। ਮੈਂ ਦਿਖਾਉਣਾ ਇੱਕ ਮਿੰਟ। ਲਓ,
ਲਓ ਜੀ ਆਹ ਦੇਖੋ, ਇਹ ਵੀ ਸੂਟ ਜਿਹੜਾ ਤੁਹਾਨੂੰ 1500 1600 ਦੀ ਰੇਂਜ 'ਚ ਮਿਲ ਜੂ।
ਤੇ ਬਹੁਤ ਆਪਸ਼ਨ ਪਈ ਆ। ਹਾਂ, ਬਹੁਤ ਆਪਸ਼ਨ ਪਈ ਆ। ਜਿਵੇਂ ਆਹ ਪਿਆ, ਠੀਕ ਆ, ਬਹੁਤ ਆਪਸ਼ਨ ਮਿਲ ਜੂ ਤੁਹਾਨੂੰ। ਜਿਵੇਂ ਆਹ ਦੇਖੋ, ਲਓ ਵੀ ਆਹ ਸਾਰੇ ਪਏ ਨੇ।
ਆਹ ਪਏ ਨੇ ਸਾਰੇ ਸੂਟ,
ਤੇ ਗਰਮੀਆਂ ਦੇ ਤੋਹਫੇ ਨੇ, ਗਰਮੀਆਂ ਦੇ ਤੋਹਫੇ, ਗਰਮੀਆਂ ਦੇ ਤੋਹਫੇ।
ਇਹ ਸਾਰਿਆਂ ਦੀ ਰੇਂਜ ਆ ਜਿਹੜੀ ਤਕਰੀਬਨ 1500 1600 ਬਸ, ਇਦੋਂ ਜ਼ਿਆਦਾ ਨਹੀਂ ਹੈਗੀ।
ਹਾਂ, ਇੱਥੇ ਕੁ ਮਿਲ ਜੂਗਾ ਤੁਹਾਨੂੰ। ਤੁਹਾਨੂੰ ਫੁੱਲ ਐਡਰੈਸ ਦੱਸਾਂਗੇ, ਪ੍ਰੋਪਰ ਨੰਬਰ ਦਵਾਂਗੇ, ਤੁਸੀਂ ਆ ਕੇ ਵੀ ਅਗਰ ਸੂਟ ਖਰੀਦਣਾ ਤਾਂ ਖਰੀਦ ਸਕਦੇ ਹੋ। ਲਓ ਵੀ ਦੇਖੋ, ਜਿਵੇਂ ਆਹ ਦੇਖੋ, ਪੀਸ ਖੋਲ ਕੇ ਦਿਖਾਤੇ।
ਕਿਹੜੇ ਵਾਲਾ? ਆਹ ਵਾਲਾ
ਇਹ ਸੇਮ ਚੀਜ਼ਾਂ ਨੇ, ਪੀਸ ਦਾ ਨੀ ਚੱਕਰ ਹੋਊਗਾ ਨਾ, ਕੱਪੜਾ ਘੱਟ ਹੋਊ ਨਾ ਉਹ ਹੋਊਗਾ। ਗਾਰੰਟੀ ਆ ਪੂਰੀ ਆਪਣੀ,
ਕੱਪੜੇ ਦੀ ਫੁੱਲ ਗਾਰੰਟੀ ਆ।
ਕੱਪੜੇ ਦੀ ਫੁੱਲ ਗਾਰੰਟੀ ਆ। ਲਓ ਹਾਂ, ਪੂਰਾ ਪੂਰਾ ਵਧੀਆ।
ਆਹ ਦੇਖੋ ਜੀ ਇਹਦਾ ਵਰਕ,
ਆਹ ਦੁਪੱਟਾ ਨਾਲ, ਲਓ ਵੀ ਆਹ ਦੁਪੱਟਾ ਦੇਖੋ ਕਿੰਨਾ ਪਿਆਰਾ। ਲਓ ਡਿਜੀਟਲ।
ਆ ਇਹਦੀ ਬਾਟਮ ਆ ਗਈ, ਵਰਕ ਵਾਲੀ ਬਾਟਮ ਆ।
ਸਿਰਫ 1500 ਤੁਹਾਨੂੰ 1600 ਦੀ ਰੇਂਜ ਦੇ ਵਿੱਚ ਇਹ ਜਿਹੜਾ ਸੂਟ ਨੇ ਮਿਲ ਜਾਣੇ ਨੇ। ਢੇਰ ਲਾਤੇ ਸੂਟਾਂ ਦੇ।
ਆ ਗਿਆ ਇਹਦਾ ਦੁਪੱਟਾ, ਦੇਖੋ ਜੀ।
ਗਰਮੀਆਂ ਦਾ ਸਟਾਕ ਆਪਾਂ ਕਲੀਅਰ ਕਰਨਾ ਪੂਰਾ। ਇੰਨੇ ਤਾਂ ਸਸਤੇ ਆਪਾਂ ਕਰਤੇ, ਤੁਹਾਨੂੰ ਇੰਨੇ ਸਸਤੇ ਮਿਲਣੇ ਨਹੀਂ ਕਿਤੋਂ ਇਹ। ਦੁਪੱਟਾ ਦੇਖੋ ਬਾਕੀ।
ਜਿਹੜੇ ਕਿ ਭੈਣ ਕਹਿੰਦੀ ਆ ਇਹਨੇ 1500-1500 ਦੇ ਖਰੀਦੇ ਹੋਏ ਨੇ ਆਪ, ਤੇ ਉਹ ਕਹਿੰਦੀ ਆ ਵੀ ਉਹੀ ਰੇਟ ਨਾਲ ਮੈਂ ਆਪਦਾ ਸਟਾਕ ਕਲੀਅਰ ਕਰਨਾ।
ਹਾਂ, ਆਪ ਖਰੀਦਣ, ਉਹੀ ਰੇਟ ਤੁਹਾਨੂੰ ਦੇ ਦੇਣੇ ਆ, ਕਰ ਦੇਣਾ। ਹਾਂ, ਜਿਵੇਂ ਆਹ ਦੇਖੋ ਕਿੰਨਾ ਸੋਹਣਾ ਪਿਆਰਾ ਰੰਗ ਆ, ਨਾਲ ਦੁਪੱਟਾ ਆ ਗਿਆ। ਲਓ ਵੀ ਠੀਕ ਆ। ਬਾਕੀ ਕੱਪੜਾ ਬਹੁਤ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਹਦੇ ਪੱਲੇ ਤੇ ਕਢਾਈ ਆ ਇਹਦੇ, ਦਿਖਾਇਓ ਜੀ। ਲਓ ਵੀ ਦੇਖੋ,
ਦੇਖੋ ਜੀ।
ਕਰੋ ਚੈੱਕ। ਠੀਕ ਆ। ਆਹ ਰੰਗ ਦੇਖੋ ਕਿੰਨਾ ਪਿਆਰਾ ਪਿਆ, ਦੇਖੋ ਕਿੰਨਾ ਸੋਹਣਾ ਸੂਟ ਆ, ਲੈ ਕਿੰਨਾ ਸੋਹਣਾ ਪਿਆਰਾ ਰੰਗ ਆ। ਲੈ ਕੱਢ ਕੇ ਦਿਖਾਉਣਾ ਤੁਹਾਨੂੰ ਮੈਂ। ਬਾਕੀ ਪਾਏ ਹੋਏ ਤੇ ਚੀਜ਼ ਥੋੜ੍ਹੀ ਜਿਹੀ ਹੋਰ ਬਣ ਜਾਣੀ ਆ ਹਜੇ ਤੁਹਾਨੂੰ ਇਹ।
ਲਓ ਜੀ, ਤੁਹਾਡੇ ਲਈ ਮਹਿੰਦੀ ਫੰਕਸ਼ਨ ਦੇ ਲਈ ਆਪਾਂ ਸਪੈਸ਼ਲ ਡਰੈਸ ਲੈ ਕੇ ਆਏ ਹਾਂ, ਜਿਹੜੀ ਕਿ ਲਹਿੰਗੇ ਦੇ ਨਾਲ ਰਹੇਗੀ ਸ਼ਰਟ। ਸ਼ਰਟ ਦੀ ਲੈਂਥ ਵੀ ਤੁਹਾਨੂੰ ਪੂਰੀ ਮਿਲਣ ਵਾਲੀ ਹੈ ਔਰ ਵਰਕ ਰਹੇਗਾ ਇਸ ਦੇ ਉੱਪਰ ਥ੍ਰੈਡ ਔਰ ਮਿਰਰ ਦਾ। ਫੈਬਰਿਕ ਸਾਰਾ ਰਹੇਗਾ ਜਾਰਜੱਟ ਦਾ ਤੇ ਬਹੁਤ ਹੀ ਸੋਹਣੀ ਡਰੈਸ ਰਹਿਣ ਵਾਲੀ ਹੈ। ਸੋ ਛੇਤੀ ਛੇਤੀ ਬਾਏ ਕਰਨ ਦੇ ਲਈ ਉੱਪਰ ਚੱਲਦੇ ਨੰਬਰ ਤੇ ਸਾਡੇ ਨਾਲ ਕੰਟੈਕਟ ਕਰੋ।
ਲਓ ਵੀ, ਜੇ ਤੁਸੀਂ ਇਹ ਡਰੈਸਾਂ ਬਾਏ ਕਰਨੀਆਂ ਨੇ, ਸਾਰੇ ਇਹ ਸੂਟ ਤੁਹਾਨੂੰ ਕਲੈਕਸ਼ਨ ਦਿਖਾਈ ਆ, ਤੁਸੀਂ ਖਰੀਦਣੇ ਤਾਂ ਤੁਸੀਂ ਆਨਲਾਈਨ ਇਹਨਾਂ ਨੂੰ ਘਰ ਬੈਠੇ ਮੰਗਵਾ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਇਹ ਨੰਬਰ 'ਤੇ ਸਾਨੂੰ ਕਾਲ ਜਾਂ ਮੈਸੇਜ ਕਰਕੇ ਇਹ ਡਰੈਸ ਬਾਰੇ ਤੁਸੀਂ ਕੀ ਆਰਡਰ ਕਰਨਾ ਕਰ ਸਕਦੇ ਹੋ। ਬਾਕੀ ਆਪਾਂ ਪ੍ਰੋਪਰ ਇੱਕ ਦਿਨ ਇਹਨਾਂ ਦੀ ਸੇਲ ਲਾ ਰਹੇ ਹਾਂ, ਤੁਸੀਂ ਵਿਜ਼ਿਟ ਕਰਕੇ ਆ ਕੇ ਖੁਦ ਲੈਣੀਆਂ ਨੇ। ਜੇ ਤੁਸੀਂ ਮਤਲਬ ਵਿਜ਼ਿਟ ਕਰਨੀ ਹੈ ਤਾਂ ਇੱਕ ਤੁਹਾਨੂੰ ਤਰੀਕ ਦੱਸਾਂਗੇ ਆਪਾਂ, ਉਹ ਤਰੀਕ ਨੂੰ ਤੁਸੀਂ ਉਹ ਐਡਰੈਸ 'ਤੇ ਪਹੁੰਚਣਾ, ਐਡਰੈਸ 'ਤੇ ਪਹੁੰਚ ਕੇ ਇਹ ਸਾਰਾ ਜਿਹੜਾ ਕੱਪੜਾ ਤੁਸੀਂ ਬਾਏ ਕਰ ਸਕੋਗੇ ਤੇ ਸਾਰਾ ਸਟਾਕ ਆਪਾਂ ਕਲੀਅਰ ਕਰਨਾ। ਤੁਹਾਨੂੰ ਤਰੀਕ ਆਪਾਂ ਜਲਦੀ ਦੱਸਾਂਗੇ। ਤੇ ਆਪਣਾ WhatsApp group ਆ ਜੀ, ਨੰਬਰ ਮੈਂ ਸਕਰੀਨ ਤੇ ਚਲਾ ਦਿੰਦਾ, ਬਾਕੀ ਮੈਂ ਨੰਬਰ ਬੋਲ ਦਿੰਦਾ, 8847209320। ਇਹ 'ਤੇ WhatsApp group ਬਣਿਆ ਹੋਇਆ ਵਰਲਡ ਆਫ ਫੈਸ਼ਨ ਬੁਟੀਕ, ਉਹ 'ਚ ਜਾ ਕੇ ਤੁਸੀਂ ਐਡ ਹੋਵੋ ਤੇ ਐਡ ਹੋਣ ਨਾਲ ਤੁਹਾਨੂੰ ਉੱਥੇ ਮੈਂ ਤਰੀਕ ਦੱਸਾਂਗੇ ਸਾਰੀ। ਤੁਹਾਡੇ ਕੱਪੜੇ ਦੀ ਕਲੈਕਸ਼ਨ ਆਪਾਂ ਡੇਲੀ ਉੱਥੇ ਅਪਲੋਡ ਕਰਦੇ ਰਹਿੰਦੇ ਆ, ਤਾਂ ਗਰੁੱਪ 'ਚ ਐਡ ਹੋ ਜਾਓ। ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਹੁਤ ਸਸਤਾ ਕੱਪੜਾ, ਬਹੁਤ ਵਧੀਆ ਕੱਪੜਾ ਤੇ ਇੱਕ ਦਿਨ ਪ੍ਰੋਪਰ ਸੇਲ ਲਾ ਰਹੇ ਆ, ਤੁਸੀਂ ਵਿਜ਼ਿਟ ਕਰਕੇ ਖੁਦ ਆ ਕੇ ਲੈ ਸਕਦੇ ਹੋ ਤੇ ਉਹ ਤੁਹਾਨੂੰ ਆਪਾਂ ਤਰੀਕ ਦੱਸ ਦਾਂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।